ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦੱਸਾਂਗੇ ਖੁੱਲੇ 'ਚ ਮੁਰਗੀ ਪਾਲਣ ਦੇ ਕੀ ਕੀ ਫਾਇਦੇ ਹਨ। ਖੁੱਲੇ 'ਚ ਮੁਰਗੀ ਪਾਲਣ ਦੇ ਬੜੇ ਹੀ ਫਾਇਦੇ ਹਨ। ਪਹਿਲਾ ਨੰਬਰ ਤਾਂ ਖੁੱਲੇ 'ਚ ਮੁਰਗੀ ਪਾਲਣ ਲਈ ਫੀਡ ਦੀ ਬਚਤ ਹੁੰਦੀ ਹੈ। ਦੂਜਾ, ਖੁੱਲੇ ਵਿੱਚ ਮੁਰਗੀ ਪਾਲਣ ਤੇ ਪਿਓਰ ਦੇਸੀ ਮੁਰਗੀ ਬਣਦੀ ਹੈ। ਪਰ ਟਾਈਮ ਤਾਂ ਲੱਗ ਜਾਂਦਾ ਹੈ ਮੁਰਗੀ ਪਾਲਣ ਦਾ, ਪਰ ਮੀਟ ਬਹੁਤ ਸਵਾਦੀ ਹੁੰਦਾ ਹੈ ਖੁੱਲੇ 'ਚ ਮੁਰਗੀ ਪਾਲਣ ਲਈ। ਜਿਹੜਾ ਤੁਸੀਂ ਇੱਕੀ ਬਾਈ ਬਾਈ ਸੌ ਦਾ ਗੱਟਾ ਸਟਾਰਟਰ ਫੀਡ ਦਾ ਆਉਂਦਾ ਹੈ, ਉਹ ਤੁਹਾਨੂੰ ਫੀਡ ਘੱਟ ਪਾਉਣੀ ਪੈਂਦੀ ਹੈ। ਜਿਵੇਂ ਤੁਸੀਂ ਖੁੱਲੇ 'ਚ ਮੁਰਗੀ ਪਾਲੋਗੇ ਤਾਂ ਫੀਡ ਦੀ ਕਾਫੀ ਬਚਤ ਹੋਵੇਗੀ। ਇਸ ਕਰਕੇ ਖੁੱਲੇ 'ਚ ਮੁਰਗੀ ਪਾਲਣ ਦੇ ਬੜੇ ਹੀ ਫਾਇਦੇ ਹਨ। ਨਾਲੇ ਖੁੱਲੇ 'ਚ ਮੁਰਗੀ ਪਾਲਣ ਲਈ ਜੋ ਵੀ ਚੂਜ਼ਾ ਤੁਰ ਫਿਰ ਕੇ ਕੀੜਾ ਮਕੌੜਾ ਖਾਂਦਾ ਹੈ, ਇਸ ਦਾ ਸਰੀਰ ਤੰਦਰੁਸਤ ਤੇ ਸਖਤ ਰਹਿੰਦਾ ਹੈ ਤੇ ਇਸ ਨੂੰ ਕੋਈ ਬਿਮਾਰੀ ਵੀ ਨਹੀਂ ਲੱਗਦੀ ਤੇ ਆਪਣੇ ਆਪ ਹੀ ਕੀੜਾ ਮਕੌੜਾ ਲੱਭ ਕੇ, ਜਿਵੇਂ ਦੇਖੋ ਇਧਰ ਪੈਰਾਂ ਨਾਲ ਮਿੱਟੀ ਪਿੱਛੇ ਕਰਕੇ ਕੀੜੇ ਮਕੌੜੇ ਲੱਭ ਰਹੇ ਹਨ, ਖਾ ਰਹੇ ਹਨ, ਤਾਂ ਇਹਨਾਂ ਦਾ ਸਰੀਰ ਤੰਦਰੁਸਤ ਰਹੇਗਾ। ਹੋਰ ਵੀ ਕਾਫੀ ਮੁਰਗੀ 'ਚ ਖੁੱਲੇ ਪਾਲਣ ਦੇ ਫਾਇਦੇ ਹਨ, ਪਰ ਤੁਹਾਨੂੰ ਅੱਗੇ ਜੋ ਵੀ ਵੀਡੀਓ ਬਣਾਉਂਦੇ ਰਵਾਂਗੇ, ਤੁਹਾਨੂੰ ਸਾਰੀਆਂ ਵੀਡੀਓ 'ਚ ਦੱਸਦੇ ਰਵਾਂਗੇ।